ਕੈਨੇਡੀਅਨ ਜਿਹੜੇ ਲੋਕ ਹੈ, ਉਹਨਾਂ ਨੇ ਮੂੰਹ ਮੋੜਿਆ ਹੈਗਾ ਅਮਰੀਕਾ ਜਾਣ ਤੋਂ, ਬਹੁਤ ਗਿਣਤੀ ਘਟੀ ਹੈ। ਬਹੁਤ ਵੱਡੀ ਸਮੱਸਿਆ ਸੀਗੀ ਇੱਕ ਇਲਾਕੇ ਦੇ ਵਿੱਚ, ਜਿਹੜਾ ਪ੍ਰਿੰਸ ਐਡਵਰਡ ਆਈਲੈਂਡ ਆ ਸਾਡਾ ਇੱਕ ਸੂਬਾ, ਉਹਦੀ ਸਾਰੇ Canada ਨਾਲ ਸਿਰਫ ਇੱਕ ਪੁਲ ਨਾਲ ਹੀ ਉਹਦੀ ਕਨੈਕਸ਼ਨ ਬਣਿਆ ਹੋਇਆ। ਉਹ ਉਸੇ ਦੇ ਰਾਹੀਂ ਜਿਹੜਾ ਸਾਡਾ ਸਾਰਾ ਸਮਾਨ ਬਾਈ ਰੋਡ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਪਹੁੰਚਦਾ, ਜਾਂ ਉੱਥੇ ਜਿਹੜੇ ਪ੍ਰੋਡਕਟ ਬਾਹਰਲੇ ਸੂਬਿਆਂ ਨੂੰ ਭੇਜਣੇ ਹੁੰਦੇ ਤਾਂ ਉਸੇ ਪੁਲ ਦੇ ਰਾਹੀਂ ਉਹ ਟਰਾਂਸਪੋਰਟੇਸ਼ਨ ਦਾ ਇੱਕ ਜ਼ਰੀਆ ਬਣਿਆ ਹੋਇਆ। ਸੋ ਇਹ ਪੁਲ ਦੇ ਉੱਤੋਂ ਦੀ ਅੱਗੇ ਲੰਘਣ ਦਾ ਖਰਚਾ ਕਾਫੀ ਮਹਿੰਗਾ ਸੀ, ਜਿਹੜਾ ਟੋਲ ਟੈਕਸ ਦੇਣਾ ਪੈਂਦਾ ਸੀ ਉਹ ਕਾਫੀ ਸੀਗਾ, ਤੇ ਉਹਨੂੰ ਹੁਣ ਸਰਕਾਰ ਨੇ ਘਟਾਉਣ ਦਾ ਐਲਾਨ ਲੰਘੇ ਕੱਲ੍ਹ ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ ਵੱਲੋਂ ਕੀਤਾ ਗਿਆ ਉੱਥੇ ਜਾ ਕੇ, ਕਿਉਂਕਿ ਇਹ ਜਿਹੜੀ ਇਹ ਮੰਗ ਸੀ ਉੱਥੋਂ ਦੇ ਲੋਕਾਂ ਦੀ ਬਹੁਤ ਚਿਰੋਕੀ ਸੀ। ਤੇ ਜਿਹੜੀ ਇਲੈਕਸ਼ਨ ਲੰਘ ਕੇ ਗਈ ਹੈ ਪਿਛਲੇ ਮਾਰਚ ਅਪ੍ਰੈਲ ਮਹੀਨੇ ਦੇ ਵਿੱਚ, ਉਦੋਂ ਲਿਬਰਲ ਦੇ ਆਪਣੇ ਕੰਪੇਨ ਦੇ ਵਿੱਚ ਇਹ ਕਹਿ ਦਿੱਤਾ ਸੀਗਾ, ਇੱਕ ਉਹਨਾਂ ਦੇ ਪਲੇਟਫਾਰਮ 'ਚ ਲਿਖਤਾ ਸੀਗਾ ਕਿ ਅਸੀਂ ਇਹ ਵਾਅਦਾ ਕਰਦੇ ਕਿ ਇਹ ਕਨਫੈਡਰੇਸ਼ਨ ਬ੍ਰਿਜ ਦੇ ਉੱਤੇ ਦੀ ਜਿਹੜਾ ਲੋਕਾਂ ਨੂੰ ਇੰਨਾ ਖਰਚਾ ਦੇਣਾ ਪੈਂਦਾ ਲੰਘਣ ਦਾ, ਉਹਨੂੰ ਅਸੀਂ ਘੱਟ ਕਰਾਂਗੇ, ਤੇ ਹੁਣ ਉਹਨੂੰ ਉਸ ਵਾਅਦੇ ਮੁਤਾਬਕ ਅੱਧਾ ਕਰ ਦਿੱਤਾ ਗਿਆ।